ਦਸੂਹਾ ਵਾਸੀਆਂ ਦੇ ਲਈ ਵੱਡੀ ਖੁਸ਼ਖਬਰੀ, ਕਿਉਂਕਿ ਤੁਹਾਡੇ ਆਪਣੇ ਸ਼ਹਿਰ ਦਸੂਹਾ ਦੇ ਵਿੱਚ ਖੁੱਲ ਚੁੱਕਿਆ ਹੈ SSB Enterprises e-bike showroom, ਜੋ ਕਿ ਕੈਂਬਰਿਜ ਇੰਟਰਨੈਸ਼ਨਲ ਸਕੂਲ ਦੇ ਬਿਲਕੁਲ ਸਾਹਮਣੇ ਹਾਜੀਪੁਰ ਰੋਡ ਦਸੂਹਾ ਵਿਖੇ ਸਥਿਤ ਹੈ। ਸੋ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਮਹਿੰਗਾਈ ਕਾਫੀ ਵੱਧ ਗਈ ਹੈ ਤੇ ਮਹਿੰਗਾਈ ਦੇ ਚਲਦੇ ਹੀ ਤੇਲਾਂ ਦਾ ਜਿਹੜਾ ਰੇਟ ਹੈ, ਤੇਲ ਦਾ ਰੇਟ ਆਸਮਾਨ ਨੂੰ ਛੂ ਰਿਹਾ ਹੈ। ਇਸੇ ਮਹਿੰਗਾਈ ਨੂੰ ਦੇਖਦੇ ਹੋਇਆਂ ਇੱਕ ਤਕਨੀਕੀ ਕਾਢ ਕੱਢੀ ਗਈ ਹੈ ਜੋ ਕਿ ਇਲੈਕਟ੍ਰਿਕ ਦੇ ਨਾਲ ਚੱਲਦੀ ਹੈ। ਹੁਣ ਤੁਹਾਨੂੰ ਮਹਿੰਗੇ ਤੇਲ ਤੇ ਖਰਚਾ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਅਗਰ ਤੁਸੀਂ ਵੀ ਇਹ ਇਲੈਕਟ੍ਰੋਨਿਕ ਬਾਈਕ ਖਰੀਦਣਾ ਚਾਹੁੰਦੇ ਹੋ ਤਾਂ ਜਲਦੀ ਹੀ ਵਿਜ਼ਿਟ ਕਰੋ SSB Enterprises e-bike showroom ਦੇ ਵਿੱਚ, ਜੋ ਕਿ ਹਾਜੀਪੁਰ ਰੋਡ ਦਸੂਹਾ ਵਿਖੇ ਸਥਿਤ ਹੈ। ਰੇਟ ਦੀ ਗੱਲ ਕੀਤੀ ਜਾਵੇ ਤਾਂ ਈ ਬਾਈਕਸ ਦਾ ਜੋ ਰੇਟ ਆ, ਆਮ ਵਹੀਕਲਸ ਦੇ ਨਾਲੋਂ ਕਾਫੀ ਘੱਟ ਹੈ, ਜਿਸ ਨੂੰ ਕੋਈ ਵੀ ਪਰਸਨ ਈਜ਼ੀਲੀ ਖਰੀਦ ਕਰ ਸਕਦਾ ਹੈ। SSB Enterprises e-bike showroom ਦੀ ਵਧੇਰੇ ਜਾਣਕਾਰੀ ਲਈ ਸਕਰੀਨ ਦੇ ਵਿੱਚ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਾਡੇ ਨਾਲ ਸ਼ਾਮਿਲ ਨੇ SSB Enterprises e-bike ਦੇ ਟੈਕਨੀਕਲ ਪੰਜਾਬ ਡਿਸਟ੍ਰੀਬਿਊਟਰ, ਤੇ ਆਓ ਅਸੀਂ ਉਹਨਾਂ ਕੋਲ ਟੈਕਨੀਕਲ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਡਮ। ਸਾਰਿਆਂ ਨਾਲੋਂ ਪਹਿਲਾਂ ਮੈਂ PUBLIC SPOT NEWS ਵਾਲਿਆਂ ਦਾ ਧੰਨਵਾਦ ਕਰਨਾ ਵਾ, ਜਿਹੜੇ ਇੰਟਰਵਿਊ ਲੈਣ ਵਾਸਤੇ ਸਾਡੇ ਕੋਲ ਇੱਥੇ ਆਏ ਨੇ।
ਸਰ, ਜਿਹੜੀ ਈ ਬਾਈਕਸ ਹੈ, ਇਹਨਾਂ ਦੀ ਬੈਟਰੀ ਪਾਵਰ ਕਿੰਨੀ ਹੈ?
ਬੈਟਰੀ ਪਾਵਰ ਇਹ ਚੱਲਦੀਆਂ ਨੇ ਸਾਡੀਆਂ 48, 60 ਔਰ 72 ਵੋਲਟੇਜ ਦੇ ਵਿੱਚ।
ਜੀ।
ਮਤਲਬ ਚਾਰ ਬੈਟਰੀ, ਪੰਜ ਬੈਟਰੀ ਔਰ ਛੇ ਬੈਟਰੀ।
ਚਾਰ ਬੈਟਰੀ, ਪੰਜ ਠੀਕ ਹੈ।
ਬੈਟਰੀ ਔਰ ਛੇ ਬੈਟਰੀ।
ਤੇ ਇੱਕ ਇਹ ਸਰ, ਕਿੰਨੀ ਕੁ ਬੈਟਰੀ ਚਾਰਜ ਕਰਨ ਤੇ ਕਿੰਨਾ ਏਰੀਆ ਕਵਰ ਕਰਦੀ ਹੈ?
ਜਿਹੜੀ ਤੇ ਆਪਾਂ ਜਦੋਂ ਬੈਟਰੀ ਨੂੰ ਚਾਰਜ ਕਰਦੇ ਹਾਂ, ਪਹਿਲੀ ਗੱਲ ਤੇ 1 ਤੋਂ 1.5 ਯੂਨਿਟ ਇਹ ਬਿਜਲੀ ਲੈਂਦੀ, ਜੇਕਰ ਜ਼ੀਰੋ ਤੋਂ ਚੁੱਕਣੇ ਆ। ਅਗਰ ਆਪਾਂ ਥੋੜਾ ਚਲਾ ਕੇ ਕਹਿੰਦੇ ਹਾਂ ਤਾਂ ਅੰਦਾਜ਼ਨ 1 ਯੂਨਿਟ ਲੈਂਦੀ ਹੈ। 1 ਯੂਨਿਟ ਦੇ ਨਾਲ ਇਹ ਗੱਡੀ ਚੱਲਦੀ ਹੈ 50 ਕਿਲੋਮੀਟਰ। ਮਤਲਬ ਅੰਦਾਜ਼ਾ ਤੁਸੀਂ ਹਿਸਾਬ ਲਾ ਲਓ ਵੀ 6 ਰੁਪਈਏ ਆਪਾਂ ਲਗਾ ਕੇ ਆਪਾਂ 50 ਕਿਲੋਮੀਟਰ ਸਫ਼ਰ ਕਰਨ ਨੇ ਤੈਅ ਕਰਦੇ ਹੈਗੇ ਆ।
ਜੀ।
ਜੇਕਰ ਆਪਾਂ ਉਹਦੀ ਬਜਾਏ ਪੈਟਰੋਲ ਤੇ ਜਾਂਦੇ ਹੈਗੇ ਆ ਤੇ ਸਾਨੂੰ 150 ਦਾ ਮਿਨੀਮਮ ਤੇਲ ਲਗਾਉਣਾ ਪੈਂਦਾ ਹੈਗਾ।
ਜੀ।
ਇਸ ਕਰਕੇ ਇਹਦਾ ਸਿਰਫ ਸਾਡਾ ਕਿੱਥੇ 150 ਰੁਪਏ, ਕਿੱਥੇ 6 ਰੁਪਏ, ਇਹ ਡਿਫਰੈਂਸ ਆ ਰਿਹਾ ਹੈਗਾ।
ਜੀ। ਜੀ। ਤੇ ਸਰ, ਇਹਦੀ ਮੋਟਰ ਦੀ ਪਾਵਰ ਕਿੰਨੀ ਹੈ?
ਮੋਟਰ ਦੀ ਪਾਵਰ 800, 1000 ਤੇ 1200, ਹਰੇਕ ਅਲੱਗ-ਅਲੱਗ ਮਾਡਲਾਂ 'ਚ ਅਲੱਗ-ਅਲੱਗ ਇਹਨਾਂ ਦੇ ਹੈਗੇ ਨੇ।
ਤੇ ਸਰ, ਜਿਵੇਂ ਕਿ ਇਹ ਈ ਬਾਈਕਸ ਆ, ਇਲੈਕਟ੍ਰੋਨਿਕ ਦੇ ਨਾਲ ਚੱਲਦੀਆਂ ਆ, ਕਈ ਵਾਰ ਇਦਾਂ ਹੁੰਦਾ ਅਸੀਂ ਜਿਹੜੇ ਆਪਣੇ ਨਾਰਮਲ ਵਹੀਕਲਸ ਵਾਸ਼ ਕਰਦੇ ਆ, ਇਦਾਂ ਤਾਂ ਨਹੀਂ ਹੋਊਗਾ ਕਿ ਇਹਨਾਂ ਨੂੰ ਵਾਸ਼ ਕਰਨ ਤੇ ਇਹਨਾਂ ਦੇ ਇਲੈਕਟ੍ਰਿਕ ਪਾਰਟ ਡੈਮੇਜ ਹੋ ਜਾਣ?
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈਗੀ। ਉਹਦਾ ਕਾਰਨ ਇਹ ਹੈਗਾ, ਜਿਹੜੀ ਇਹਦੀ ਮੋਟਰ ਹੈ ਉਹ ਫੁੱਲੀ ਸੀਲਡ ਹੋਈ ਹੁੰਦੀ ਹੈਗੀ ਹੈ।
ਜੀ।
ਉਹਦੇ ਨਾਲ ਕੀ ਹੈ ਕਿ ਤੁਸੀਂ ਪਾਣੀ ਜਿਹਨੂੰ ਪੂਰਾ ਡੁਬੋ ਕੇ ਵੀ ਲੰਘਾ ਲੈਂਦੇ ਹੋ ਤੇ ਇਹਨੂੰ ਕੋਈ ਫਰਕ ਨਹੀਂ ਪੈਂਦਾ, ਜਿੱਦਾਂ ਮਰਜ਼ੀ ਵਾਸ਼ ਕਰੋ, ਕੋਈ ਫਰਕ ਨਹੀਂ ਹੈਗਾ। ਪਿੱਛੇ ਜੇ ਆਪਾਂ ਅੱਜ ਤੋਂ ਦੇਖੀਏ ਵੀ 5-6 ਮਹੀਨੇ ਪਹਿਲਾਂ ਹੜ੍ਹ ਆਏ ਹੈਗੇ ਸੀ।
ਜੀ।
ਚਲੋ ਇਸ ਜਗ੍ਹਾ ਤੇ ਉੱਚੀ ਹੈਗੀ, ਨਹੀਂ ਹੈਗਾ, ਲੇਕਿਨ ਆਪਾਂ ਟਾਂਡਾ ਸਾਈਡ ਤੇ ਚਲੇ ਜਾਂਦੇ ਤੇ ਪਾਣੀ ਬਹੁਤ ਜ਼ਿਆਦਾ ਹੈਗਾ ਸੀ।
ਜੀ।
ਇਹਨੂੰ ਪਾਣੀ 'ਚ ਡੁਬੋ ਕੇ ਵੀ ਤੁਸੀਂ ਗੱਡੀ ਲੈ ਜਾਂਦੇ ਤੇ ਇਹਨੂੰ ਕੋਈ ਪ੍ਰੋਬਲਮ ਕ੍ਰੀਏਟ ਨਹੀਂ ਹੁੰਦੀ।
ਓਕੇ, ਇੰਨੀ ਕੁ ਇੰਨੀ ਕੁ ਪਾਵਰ ਹੈਗੀ ਹੈ।
ਇੰਨੀ, ਹਾਂਜੀ। ਜੀ, ਜੀ, ਜੀ।
ਠੀਕ ਹੈ। ਤੇ ਸਰ, ਇਸ ਕੰਪਨੀ ਬਾਰੇ ਥੋੜੀ ਜਿਹੀ ਡਿਟੇਲ ਤੇ ਜਾਣਕਾਰੀ ਦੇ ਸਕਦੇ ਹੋ?
ਇਹ ਕੰਪਨੀ ਜਿਹੜੀ ਹੈਗੀ, ਜ਼ੈਲੀਓ ਕੰਪਨੀ ਹੈਗੀ ਹੈ, ਬੇਸਿਕਲੀ ਹਰਿਆਣੇ ਦੀ ਕੰਪਨੀ ਹੈਗੀ ਹੈ।
ਜੀ।
ਔਰ ਪੰਜਾਬ ਬੇਸਡ ਹੈਗੀ, ਮਤਲਬ ਟੋਟਲੀ ਆਲ ਇੰਡੀਆ ਪ੍ਰੋਡਕਟ ਜਿੰਨੇ ਇਹਦੇ ਬਣ ਰਹੇ ਨੇ, ਆਲ ਇੰਡੀਆ 'ਚ ਹੀ ਬਣ ਰਹੇ ਨੇ। ਇਹਨਾਂ ਦਾ ਆਪਣਾ ਹੀ ਯੂਨਿਟ ਲੱਗਾ, ਮੈਨੂਫੈਕਚਰਿੰਗ ਯੂਨਿਟ ਵੀ ਆਪਣਾ ਹੈਗਾ ਤੇ ਅਸੈਂਬਲਿੰਗ ਯੂਨਿਟ ਵੀ ਇਹਦਾ ਆਪਣਾ ਹੈਗਾ।
ਥੋੜਾ ਜਿਹਾ ਕੰਪੈਰੀਜ਼ਨ ਦੱਸ ਸਕਦੇ ਕਿ ਆਮ ਜਿਹੜੇ ਵਹੀਕਲਸ ਤੇ ਇਲੈਕਟ੍ਰਿਕ ਵਹੀਕਲਸ ਦੇ ਵਿੱਚ ਕੀ ਡਿਫਰੈਂਸ ਹੈਗਾ ਆ?
ਜਿਹੜੇ ਕੁਝ ਜਿਹੜੇ ਹੈਗੇ ਨੇ, ਜਿਹੜੇ ਟੋਟਲੀ ਹੀ ਚਾਈਨਾ ਬੇਸ ਹੈਗੇ ਨੇ, ਜਿਹੜੀ ਅੱਜ ਦੀ ਡੇਟ ਵਿੱਚ ਵੀ ਆਪਾਂ ਕਈ ਵਾਰੀ ਸੁਣਨ ਨੂੰ ਮਿਲਨੇ ਹੈਗੇ ਆ ਵੀ ਸਾਨੂੰ ਲੱਖ ਦੇ ਤਿੰਨ ਮਿਲ ਰਹੇ ਜੀ।
ਓਕੇ।
ਜੇ ਲੱਖ ਦੇ ਤਿੰਨ ਦੀ ਆਪਾਂ ਕੈਲਕੂਲੇਸ਼ਨ ਕਰੀਏ ਤੇ ਉਹ ਅੰਦਾਜ਼ਨ 33,000 ਰੁਪਏ 'ਚ ਪੈ ਗਿਆ ਆਪਣਾ।
ਜੀ।
33,000 ਰੁਪਏ ਦੇ ਵਿੱਚ 14,000 ਦੀਆਂ ਬੈਟਰੀਆਂ, 8000 ਦੀ ਮੋਟਰ, 14 ਤੇ 8 22, ਤੇ ਤੁਸੀਂ ਇਹਦੇ ਟਾਇਰ ਜਾਂ ਬਾਕੀ ਹੈਗਾ, ਘੱਟ ਤੋਂ ਘੱਟ ਵੀ ਇਹਨੂੰ ਜਿਹੜੇ ਬਣਾਉਣ ਦੇ, ਜੇਕਰ ਅੱਛੀ ਕੁਆਲਿਟੀ ਦਾ ਆਪਾਂ ਬਣਾਉਂਦੇ ਹੈਗੇ ਆ ਤੇ ਘੱਟ ਤੋਂ ਘੱਟ ਇਹਦੀ ਕੋਸਟਿੰਗ ਜਿਹੜੀ ਹੈ 50 ਤੋਂ 55,000 ਤੱਕ ਦੇ ਲਾਗੇ ਲਾਗੇ ਆਉਂਦੀ ਹੈ ਮਿਨੀਮਮ।
ਜੀ। ਮਿਨੀਮਮ।
ਤੇ ਜਿਹੜਾ 35,000 ਚ ਤੁਹਾਨੂੰ ਚੀਜ਼ ਦੇ ਰਿਹਾ ਹੈਗਾ, ਉਹਦੇ ਵਿੱਚ ਪੱਲੇ ਕੀ ਹੋਏਗਾ?
ਜੀ। ਜੀ।
12,000 ਦਾ ਆਪਾਂ ਇਹੀ ਗੱਲ ਆ, ਦੇਖੋ ਬੈਟਰੀਆਂ ਉਹਦੇ ਨਾਲ ਡੈਮੇਜ ਦੇਣੀਆਂ, ਨੋ ਗਾਰੰਟੀ ਵਾਰੰਟੀ ਦਾ ਮਤਲਬ ਇਹ ਹੋਏਗਾ।
ਜੀ।
ਜਿਹੜੀ ਜੋ ਪਾਰਟ ਹੈਗਾ, ਜਿਹੜਾ ਉਹਨਾਂ ਨੇ ਕਬਾੜ 'ਚ ਸੁੱਟਣਾ ਸੀ, ਉਹਨੂੰ ਉਹਨਾਂ ਨੇ ਅਸੈਂਬਲ ਕੀਤਾ, ਚੁੱਕ ਕੇ ਦੇ ਦਿੱਤਾ।
ਜੀ, ਇਹੀ ਡਿਫਰੈਂਸ ਹੈ।
ਇਹੋ ਡਿਫਰੈਂਸ ਹੈਗਾ।
ਠੀਕ।
ਮਤਲਬ ਉਹ ਚਾਈਨੀਜ਼ ਹੈਗੀ ਆ ਨਾ, ਬਾਹਰੋਂ ਜੋ ਬਣ ਕੇ ਆ ਗਿਆ ਉਹ ਦੇ ਦਿੱਤਾ।
ਜੀ।
ਪਿੱਛੋਂ ਬੈਕਅਪ ਕੋਈ ਨਹੀਂ ਹੈਗਾ।
ਜੀ।
ਇੰਡੀਅਨ ਬੇਸ ਕੰਪਨੀ ਹੈਗੀ, ਜਿਹੜੀ ਚੀਜ਼ ਦੀ ਅਵੇਲੇਬਿਲਟੀ ਹੋਏਗੀ, ਹਰੇਕ ਸਪੇਅਰ ਪਾਰਟ, ਹਰੇਕ ਪਾਰਟ ਔਰ 100% ਵਾਰੰਟੀ ਹੈ।
ਠੀਕ।
ਇਸ ਗੱਡੀ ਵਾਸਤੇ ਆਲ ਇੰਡੀਆ ਤੋਂ ਇੱਕ ਆਈਕੈਟ ਸਰਟੀਫਿਕੇਟ ਇਸ਼ੂ ਹੋਇਆ ਹੁੰਦਾ ਹੈਗਾ।
ਜੀ।
ਉਹ ਇਹ ਆਈਕੈਟ ਸਰਟੀਫਿਕੇਟ ਹੈਗਾ।
ਜੀ।
ਹਰੇਕ ਗੱਡੀ ਦੇ ਨਾਲ ਇਸ਼ੂ ਹੋਏਗਾ।
ਜੀ।
ਉਹਦੇ ਵਿੱਚ ਇਹ ਹੋਏਗਾ ਵੀ ਤੁਹਾਨੂੰ ਇਹਦੇ ਉੱਤੇ ਨਾ ਕਿਸੇ ਡਰਾਈਵਿੰਗ ਲਾਇਸੈਂਸ ਦੀ ਜ਼ਰੂਰਤ ਹੈਗੀ ਹੈ, ਨਾ ਆਰਸੀ, ਇੰਸ਼ੋਰੈਂਸ, ਪੋਲੂਸ਼ਨ, ਕਿਸੇ ਆਈਟਮ ਦੀ ਵੀ ਜ਼ਰੂਰਤ ਨਹੀਂ ਹੈ।
ਜੀ। ਵਾਓ।
ਇਹ ਸੈਂਟਰ ਗਵਰਨਮੈਂਟ ਤੋਂ ਅਪਰੂਵਡ ਹੋਇਆ ਹੁੰਦਾ ਜਦੋਂ ਗੱਡੀ ਕੋਈ ਵੀ ਸਾਡੀ ਕੰਪਨੀ ਦੀ ਬਣਦੀ ਹੈ, ਪਹਿਲਾਂ ਸੈਂਟਰ ਗਵਰਨਮੈਂਟ ਨੂੰ ਭੇਜੀ ਜਾਂਦੀ, ਉਹਦੀ ਟੈਸਟਿੰਗ ਹੁੰਦੀ ਹੈ, ਟੈਸਟਿੰਗ ਤੋਂ ਬਾਅਦ ਇਹ ਆਈਕੈਟ ਸਰਟੀਫਿਕੇਟ ਇਸ਼ੂ ਹੁੰਦਾ ਹੈ।
ਅਪਰੂਵਡ, ਓਕੇ। ਜੀ।
ਐਸਐਸ ਐਂਟਰਪ੍ਰਾਈਜ਼ ਦੇ ਸਾਡੇ ਡੀਲਰ ਬਣੇ ਹੈਗੇ ਨੇ ਦਸੂਹਾ ਦੇ, ਮਿਸਟਰ ਸ਼ਰਮਾ ਜੀ ਔਰ ਬਾਜਵਾ ਜੀ।
ਜੀ। ਜੀ। ਜੀ। ਸਾਡੇ ਨਾਲ ਸ਼ਾਮਿਲ ਨੇ ਸੋਹਨ ਸਿੰਘ ਜੀ, ਜਿਨ੍ਹਾਂ ਵੱਲੋਂ ਅੱਜ SSB enterprise e bike showroom ਦਾ ਅੱਜ ਉਦਘਾਟਨ ਕੀਤਾ ਗਿਆ। ਅੰਕਲ ਜੀ, ਅੱਜ SSB enterprise e bike showroom ਦਾ ਉਦਘਾਟਨ ਕੀਤਾ ਗਿਆ, ਕਿਹੋ ਜਿਹਾ ਲੱਗ ਰਿਹਾ ਹੈ, ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ੀ ਹੈ ਜੀ, ਬਹੁਤ ਸੋਹਣਾ ਕੰਮ ਹੈ, ਬੱਚਿਆਂ ਨੇ ਤੇ ਖੋਲ੍ਹਿਆ।
ਜੀ।
ਸਾਨੂੰ ਬਹੁਤ ਖੁਸ਼ੀ ਹੈ, ਇਹਨਾਂ ਨੂੰ ਮਹਾਰਾਜ ਤਰੱਕੀ ਦੇ ਇਸ ਕੰਮ 'ਚ।
ਜੀ।
ਦੂਣੀ ਰਾਤ ਚੌਗੁਣੀ ਤਰੱਕੀ ਕਰਨ, ਸਾਨੂੰ ਉਹਦੇ 'ਚ ਹੀ ਖੁਸ਼ੀ ਹੈ।
ਜੀ।
ਇਹਨਾਂ ਨੂੰ ਸ਼ੁਭ ਇੱਛਾਵਾਂ ਹੀ ਨੇ ਜੀ, ਇਹਨਾਂ ਦੇ ਨਾਲ ਚੜ੍ਹਦੀ ਕਲਾ 'ਚ ਜਾਣ, ਹੋਰ ਕੰਮ ਵੱਡਾ ਹੋਏ।
ਤੇ ਆਓ ਅਸੀਂ ਗੱਲ ਕਰਦੇ ਹਾਂ SSB enterprise e bike showroom ਦੇ ਓਨਰ ਦੇ ਨਾਲ। ਸਰ, ਅੱਜ SSB enterprise e bike ਦੀ ਸ਼ੋਰੂਮ ਦੀ ਓਪਨਿੰਗ ਹੋਈ ਹੈ ਅੱਜ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਆਪਣਾ ਤੁਹਾਡਾ ਬਹੁਤ ਬਹੁਤ PUBLIC SPOTS NEWS ਦਾ thanks ਕਰਦਾ, ਜਿਹੜੇ ਟਾਈਮ ਕੱਢ ਕੇ ਸਾਡੇ ਕੋਲ ਆਏ ਹੋ ਤੇ ਸਾਡੀ ਜਿਹੜੀ ਤੁਸੀਂ ਨਿਊਜ਼ ਦੇ ਰਹੇ ਹੋ, ਉਹਦੇ ਲਈ ਬਹੁਤ ਬਹੁਤ thanks.
ਜੀ।
ਉਸ ਤੋਂ ਬਾਅਦ ਮੈਂ ਇਹ ਕਹਿਣਾ ਚਾਹੁੰਦਾ ਕਿ ਜੋ ਹੁਣ ਪੈਟਰੋਲ ਡੀਜ਼ਲ ਦੇ ਰੇਟ ਵਧਦੇ ਪਏ ਆ, ਉਹਨਾਂ ਨੂੰ ਦੇਖਦੇ ਹੋਏ ਜੈਲੀਓ ਕੰਪਨੀ ਨੇ ਇੱਕ ਪ੍ਰੋਡਕਟ ਕੱਢਿਆ, ਜੋ ਕਿ ਇੱਕ ਇਲੈਕਟ੍ਰਿਕ ਬੈਟਰੀ ਦਾ ਪ੍ਰੋਡਕਟ ਹੈ, ਜੋ ਕਿ ਪੈਟਰੋਲ ਡੀਜ਼ਲ ਤੋਂ ਬਚਾ ਕੇ ਪੋਲਿਊਸ਼ਨ ਨੂੰ ਵੀ ਬਚਾ ਕਰਦਾ ਹੈ।
ਜੀ।
ਇਸ ਕਰਕੇ ਬਹੁਤ ਵਧੀਆ ਪ੍ਰੋਡਕਟ ਹੈ। ਇਹਦੇ ਵਿੱਚ ਪੋਲਿਊਸ਼ਨ ਦਾ ਤੇ ਬਚਾਅ ਹੈ ਹੀ ਹੈ, ਇਹਦੇ ਵਿੱਚ ਇੱਕ ਸਪੀਡ ਲਿਮਿਟ ਇਹਨਾਂ ਨੇ ਰੱਖੀ ਹੋਈ ਹੈ, ਜਿਹਦੇ ਕਿ ਬੱਚਿਆਂ ਦਾ ਬਚਾਅ, ਐਕਸੀਡੈਂਟ ਦਾ ਬਚਾਅ, ਇਹ ਸਾਰੀਆਂ ਚੀਜ਼ਾਂ ਦਾ ਦੇਖ ਕੇ ਉਹਨਾਂ ਨੇ ਇਹ ਪ੍ਰੋਡਕਟ ਜਿਹੜਾ ਹੈ ਲਾਂਚ ਕੀਤਾ ਹੈ।
ਜੀ।
ਤੇ ਮੈਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਇਸ ਪ੍ਰੋਡਕਟ ਦੇ ਨਾਲ ਜੁੜੇ ਹਾਂ ਤੇ ਇਸ ਦੇ ਡੀਲਰ ਬਣੇ ਹਾਂ ਤੇ ਅਸੀਂ ਬਹੁਤ ਖੁਸ਼ੀ ਹੈ ਸਾਨੂੰ।
ਠੀਕ।
Thanks.
Thank you sir. ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਤੁਸੀਂ ਅੱਜ ਈ ਬਾਈਕ ਖਰੀਦੀ ਹੈ, ਕਿਹੋ ਜਿਹਾ ਫੀਲ ਹੋ ਰਿਹਾ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਫੀਲ ਹੋ ਰਿਹਾ ਜੀ। ਮੈਂ ਇਹ ਕਹਿਣਾ ਚਾਹੁੰਦਾ, ਇਹ ਬਹੁਤ ਸਸਤੀ ਪੈਂਦੀ ਆ, ਇੱਕ ਇਲੈਕਟ੍ਰੀਕਲ ਹੈ, ਪੈਟਰੋਲ ਡੀਜ਼ਲ ਦੀ ਇਹ 'ਚ ਕੋਈ ਲੋੜ ਨਹੀਂ ਹੈਗੀ।
ਜੀ।
ਖਰਚਾ ਬਹੁਤ ਘੱਟ ਹੈ।
ਜੀ।
ਬੱਚੇ ਜਿੱਥੇ ਮਰਜ਼ੀ ਲੈ ਕੇ ਜਾਣ, ਕੋਈ ਪ੍ਰੋਬਲਮ ਨਹੀਂ ਹੈਗੀ। ਸਾਰਿਆਂ ਨਾਲੋਂ ਵੱਡੀ ਗੱਲ, ਲਾਇਸੈਂਸ ਦੀ ਲੋੜ ਨਹੀਂ ਹੈਗੀ ਇਹਨੂੰ ਕੋਈ ਵੀ, ਤੇ ਕੋਈ ਸ਼ੋਰ ਸ਼ਰਾਬਾ ਨਹੀਂ ਹੈਗਾ ਤੇ ਧੂੰਆਂ ਰਹਿਤ ਹੈ। ਬਹੁਤ ਵਧੀਆ ਫੀਲ ਹੋ ਰਿਹਾ।
Thank you sir. ਸਾਡੇ ਨਾਲ ਸ਼ਾਮਿਲ ਨੇ ਸੁਰਿੰਦਰ ਸਿੰਘ ਘੁੰਮਣ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਅੱਜ SSB enterprises e bike showroom ਦਾ ਇਨੋਗ੍ਰੇਸ਼ਨ ਹੋਇਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਬੜੀ ਖੁਸ਼ੀ ਦੀ ਗੱਲ ਹੈ ਜੀ। ਆਧੁਨਿਕ ਜ਼ਮਾਨੇ ਦੇ ਵਿੱਚ ਜਿਵੇਂ ਹੁਣ ਡੀਜ਼ਲ ਪੈਟਰੋਲ ਦੀ ਬਹੁਤ ਖਪਤ ਆ ਤੇ ਸਾਡਾ ਪ੍ਰਦੂਸ਼ਣ ਜਿਹੜਾ ਉਹਦਾ ਲੈਵਲ ਬਹੁਤ ਹਾਈ ਹੋ ਰਿਹਾ।
ਜੀ। ਜੀ।
ਇਹਨਾਂ ਚੀਜ਼ਾਂ ਦੇ ਵਿੱਚ ਇੱਕ ਸਮਾਜ ਦੇ ਵਿੱਚ ਇਹ ਬੜੀ ਵੱਡੀ ਦੇਣ ਹੈ ਜੈਲੀਓ ਕੰਪਨੀ ਵੱਲੋਂ, ਜਿਨ੍ਹਾਂ ਨੇ ਆਪਣੇ ਪ੍ਰੋਡਕਟਸ ਜਿਹੜੇ ਆ ਬਣਾਏ ਆ ਔਰ ਬਹੁਤ ਵਧੀਆ ਚੀਜ਼ ਹੈ।
ਜੀ।
ਇਹ ਬਾਈਕਾਂ ਜਿਹੜੀਆਂ ਨੇ ਪ੍ਰਦੂਸ਼ਣ ਰਹਿਤ ਨੇ।
ਜੀ।
ਤੇ ਅਸੀਂ ਸਮਝਦੇ ਹਾਂ ਕਿ ਵੱਧ ਤੋਂ ਵੱਧ ਇਹਨਾਂ ਦਾ ਲਾਭ ਲਈਏ, ਆਪਣੇ ਸਮਾਜ ਨੂੰ ਜਿੱਥੇ ਆਪਾਂ ਸਾਫ਼ ਸੁਥਰਾ ਰੱਖੀਏ, ਪ੍ਰਦੂਸ਼ਣ ਤੋਂ ਵੀ ਬਚੀਏ।
ਜੀ।
ਤੇ ਮੇਰੇ ਵੱਲੋਂ ਅੱਜ ਬਹੁਤ ਬਹੁਤ ਵਧਾਈ ਹੈ ਸਰਦਾਰ ਸੋਹਣ ਸਿੰਘ ਬਾਜਵਾ ਜੀ, ਜਿਨ੍ਹਾਂ ਨੇ ਇਹਦਾ ਉਦਘਾਟਨ ਕੀਤਾ, ਉਹ ਵੀ ਵਧਾਈ ਦੇ ਪਾਤਰ ਨੇ।
ਜੀ। ਜੀ।
ਤੁਸੀਂ ਅਸੀਂ ਜਿਸਨੇ ਵੀ ਇੱਥੇ ਇਕੱਠੇ ਹੋਏ ਆ, ਜਿੰਨੇ ਵੀ ਆਏ ਆ, ਅਸੀਂ ਸਾਰੇ ਵਧਾਈ ਦੇ ਪਾਤਰ ਆ ਤੇ ਅਸੀਂ ਇਹ ਕਾਮਨਾ ਕਰਦੇ ਆ ਕਿ ਦਿਨ ਦੁੱਗਣੀ ਰਾਤ ਚੌਗਣੀ ਤੁਹਾਡੇ ਜਿਹੜੇ ਇਹ ਆਪਣਾ ਕਾਰੋਬਾਰ ਹੈਗਾ, ਇਹਦੇ ਚ ਵਾਧਾ ਹੋਵੇ।
ਹਾਂਜੀ। ਜੀ। ਜੀ।
ਤੇ ਬਹੁਤ ਬਹੁਤ ਧੰਨਵਾਦ ਜੀ।
Thank you uncle ਜੀ। ਗੱਲ ਕਰਦੇ ਆ ਰਾਜ ਗੁਲਜਿੰਦਰ ਜੀ ਦੇ ਨਾਲ, ਉਹਨਾਂ ਨੂੰ ਪੁੱਛਦੇ ਆ ਅੱਜ SSB enterprises e bike showroom ਦੀ ਇਨੋਗ੍ਰੇਸ਼ਨ ਹੋਈ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਜੋ ਈ ਬਾਈਕ ਜਾਇਲੋ ਕੰਪਨੀ ਵੱਲੋਂ ਜੋ ਲਾਂਚ ਕੀਤਾ ਗਿਆ, ਉਹਦੀ ਅੱਜ ਦਸੂਹਾ ਸ਼ਹਿਰ ਵਿਖੇ ਓਪਨਿੰਗ SSB ਜਿਹੜੇ ਏਜੰਸੀ ਆ ਉਹਨਾਂ ਨੇ ਕੀਤੀ ਆ। ਅੱਜ ਮੈਂ ਜਿੱਥੇ ਆਪਣੇ ਵੀਰਾਂ ਨੂੰ ਵਧਾਈ ਦੇਣਾ ਚਾਹੁੰਦਾ, ਬਾਜਵਾ ਸਾਹਿਬ ਨੂੰ, ਸ਼ਰਮਾ ਜੀ ਨੂੰ, ਵਿਕਰਮ ਜੀ ਨੂੰ, ਇਹ ਸਾਰੇ ਵੀਰਾਂ ਨੇ ਜਿਹੜਾ ਇਹ ਉਪਰਾਲਾ ਕੀਤਾ, ਕਿਉਂਕਿ ਇਹ ਇੱਕ ਆਉਣ ਵਾਲੀ ਜਨਰੇਸ਼ਨ ਵਾਸਤੇ ਇੱਕ ਮੈਂ ਸਮਝਦਾ ਕਿ ਜ਼ਰੂਰਤ ਬਣ ਗਈ ਆ। ਜਿਸ ਤਰ੍ਹਾਂ ਅੱਜ ਪੈਟਰੋਲ ਡੀਜ਼ਲ ਦੀ ਆਉਣ ਵਾਲੇ ਸਮੇਂ 'ਚ ਘਾਟ ਮਹਿਸੂਸ ਹੋਏਗੀ, ਤੇ ਇਹ ਈ ਬਾਈਕ ਜਿਹੜੀ ਆ ਜਿੱਥੇ ਲੋਕਾਂ ਨੂੰ ਮਹਿੰਗਾਈ ਦੇ ਦੌਰ 'ਚੋਂ ਵੀ ਬਚਾਏਗੀ, ਕਿਉਂਕਿ ਇਹ ਬਹੁਤ ਸਸਤਾ ਵਹੀਕਲ ਹੈ। ਇਹਦੇ ਤੁਸੀਂ ਚਾਰਜਿੰਗ ਕਰਨੀ ਆ ਤੇ ਤੁਸੀਂ ਸਾਰਾ ਦਿਨ ਆਪਣੇ ਕੰਮਕਾਰ ਕਰ ਸਕਦੇ ਹੋ।
ਉਸ ਦੇ ਨਾਲ ਨਾਲ ਇਹ ਪੋਲਿਊਸ਼ਨ ਤੇ ਵੀ ਬਹੁਤ ਕੰਟਰੋਲ ਹੋਣਾ ਇਸ ਗੱਲ ਦਾ, ਤੇ ਇਹਦੇ ਵਿੱਚ ਜਿਹੜੀਆਂ ਸੁਵਿਧਾਵਾਂ ਨੇ ਉਹ ਬਹੁਤ ਨੇ ਕਿ ਇਹ 'ਚ ਆਰਸੀ ਦੀ, ਲਾਇਸੈਂਸ, ਹੋਰ ਸਾਰੀਆਂ ਜਿਹੜੀਆਂ ਚੀਜ਼ਾਂ, ਉਹਦੀ ਰਿਕੁਆਇਰਮੈਂਟ ਘੱਟ ਹੈ ਤੇ ਇਹਦੇ ਚ ਆਰਸੀ ਦੀ ਲੋੜ ਹੀ ਨਹੀਂ ਹੁੰਦੀ। ਸੋ ਬਹੁਤ ਸਾਰੀਆਂ ਜਿਹੜੀਆਂ ਲੋਕਾਂ ਦੀਆਂ ਖੱਜਲ ਖੁਆਰੀ ਆ ਦਫ਼ਤਰਾਂ ਦੀ, ਉਹ ਬਚ ਜਾਏਗੀ। ਤੇ ਮੈਂ ਸਮਝਦਾ ਅੱਜ ਜਿੱਥੇ ਇਸ ਕੰਪਨੀ ਨੂੰ, ਐਸਐਸਬੀ ਏਜੰਸੀ ਵਾਲਿਆਂ ਨੂੰ ਵਧਾਈ ਆ, ਉੱਥੇ ਲੋਕਾਂ ਨੂੰ ਵੀ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਇਸ ਇਲਾਕੇ 'ਚ, ਦਸੂਹੇ 'ਚ ਇਹ ਏਜੰਸੀ ਜਿਹੜੀ ਖੁੱਲੀ ਆ, ਕਿਉਂਕਿ ਇਹ ਪ੍ਰੋਡਕਟ ਜਿਹੜਾ ਇਹ ਇੰਡੀਅਨ ਪ੍ਰੋਡਕਟ ਹੈ ਜਿੱਥੋਂ ਤੱਕ ਮੈਨੂੰ ਪਤਾ ਲੱਗਾ, ਤੇ ਇਸ ਪ੍ਰੋਡਕਟ ਦੀ ਜਿਹੜੀ ਆ ਬਹੁਤ ਵਧੀਆ ਜਿਹੜੀ ਆ ਪਰਫਾਰਮੈਂਸ ਜਿਹੜੀ ਸੁਣਨ ਨੂੰ ਮਿਲੀ ਆ। ਸੋ ਇਸ ਕਰਕੇ ਸਾਰਿਆਂ ਨੂੰ ਵਧਾਈ ਆ, ਲੋਕਾਂ ਨੂੰ ਵੀ ਵਧਾਈ ਕਿ ਤੁਹਾਨੂੰ ਇਸ ਪ੍ਰੋਡਕਟ ਦਾ ਬਹੁਤ ਵੱਡਾ ਜਿਹੜਾ ਫਾਇਦਾ ਮਿਲੇਗਾ। ਧੰਨਵਾਦ।
Thank you sir.